ਸਲੋ ਜੀ, ਬਾਬੇ ਦੀ ਹੱਟੀ 15 ਮਈ ਨੂੰ ਹੋ ਜਾਵੇਗੀ ਬੰਦ। ਜਿਨ੍ਹਾਂ ਨੇ ਸੂਟਾਂ ਦੇ ਰੇਟਾਂ ਦੀ ਫੱਟੀ ਪੋਚਤੀ ਆ, ਜਿੱਥੇ 50 ਰੁਪਏ ਦਾ ਦੁਪੱਟਾ, 100 ਰੁਪਏ ਦਾ ਸੂਟ, 600 ਰੁਪਏ ਦਾ ਲਹਿੰਗਾ ਵਿਕ ਰਿਹਾ, ਉਹ ਲੋਕਾਂ ਨੇ ਗੱਡੀਆਂ ਭਰ ਲਈਆਂ। ਆਹ ਦੇਖੋ ਠਾਠਾ ਮਾਰਦਾ ਇਕੱਠ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੋਂ ਲੋਕ ਆ ਗਏ ਆ। ਹੁਣ ਹੋਰ ਪਾਸੇ ਨਾ ਜਾਓ, ਬਾਜ਼ਾਰਾਂ 'ਚ ਵੱਡੀ ਲੁੱਟ ਬਾਬੇ ਦੀ ਹੱਟੀ ਨੇ ਖੋਲ ਤੇ ਪਟਾਰੇ। ਲੁੱਟ ਲਓ ਮੇਲਾ ਜਾ ਕੇ, ਉਹ ਮੇਲਾ ਲੁੱਟ ਲਓ ਮੇਲਾ। ਦਿਨ ਬਹੁਤ ਥੋੜੇ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਧਮਾਕੇ ਹੋਣੇ ਆ। ਛੇਤੀ ਪਹੁੰਚੋ JAMSHER KHAS, ਥੋੜੇ ਪੈਸੇ 'ਚ ਵੱਡੇ ਵੱਡੇ ਝੋਲੇ ਭਰ ਲਓ। ਆ ਹੁਣ ਸੂਟਾਂ ਦੀਆਂ ਵੈਰਾਈਟੀਆਂ ਦੇਖੋ, ਰੇਟ ਸੁਣ ਲਓ, ਰੇਟ ਅੱਖਾਂ ਖੋਲ ਕੇ ਰੇਟ ਸੁਣ ਲਓ। ਦੇਖੋ ਵੀਡੀਓ।
5 ਮੀਟਰ ਸੂਟ 100 ਰੁਪਏ ਦਾ ਦੇ ਰਹੇ ਆ, 100 ਰੁਪਏ ਦਾ 5 ਮੀਟਰ। ਐਲੋ ਸ਼ਿਫੋਨ ਦਾ, ਕੋਟਨ ਦਾ ਸੂਟ ਭਾਜੀ ਬਾਜ਼ਾਰ 'ਚ 250 ਰੁਪਏ ਦਾ ਹੈ, ਆਪਾਂ 250 ਦੇ ਦੋ ਕਰਤੇ, 125 ਰੁਪਏ ਦਾ ਸੂਟ ਕਰ।
ਤੁਸੀਂ ਆਹ ਦੇਖੋ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਫ੍ਰੀ ਦੇ ਭਾਅ ਕੱਪੜਾ ਵੰਡੀ ਜਾਂਦੇ ਆ। ਆ ਜਾਓ,
125 ਰੁਪਏ ਦਾ ਸੂਟ ਜੀ।
ਆ ਲਓ।
ਆਹ ਭੈਣ ਭਰਾ ਬਾਜ਼ਾਰੋਂ ਦੇਣ ਲੈਣ ਲਈ ਸੂਟ ਲੈ ਰਹੇ ਅੱਜ ਦੀ ਡੇਟ ਤੇ।
ਹਾਂਜੀ,
ਕੋਈ ਦਿੰਦਾ 700 ਦਾ, ਕੋਈ ਦਿੰਦਾ 800 ਦਾ, ਅਸੀਂ ਕਰਦਾ 250 ਦਾ।
ਅੱਜ
700-700, 800-800 ਵਾਲੇ ਸੂਟ ਆ ਦੇਖੋ, ਆਪਾਂ ਦੇ ਰਹੇ ਹਾਂ ਸਿਰਫ 300 ਰੁਪਏ ਚ ਕਢਾਈ ਕੀਤੇ ਹੋਏ। ਆਹ ਦੇਖੋ ਲਿਖਿਆ ਪਿਆ ਨੋ ਰਿਟਰਨ ਤੇ ਨੋ ਰਿਫੰਡ, ਬਾਬੇ ਦੀ ਹੱਟੀ 15 ਤਰੀਕ ਨੂੰ ਬੰਦ। ਆ ਲਓ ਜੀ 600 ਰੁਪਏ ਲਓ, ਚੱਕ ਲਓ ਜੀ 600 ਰੁਪਏ, ਲੈ ਜਾਓ 600 ਰੁਪਏ।
ਓਏ ਹੋਏ ਹੋਏ ਹੋਏ, ਉਹ 6 600 6 600 ਲਓ। ਓਏ ਹੋਏ ਓਏ ਓਏ ਹੋਏ, ਭਰ ਲਓ ਝੋਲੇ, ਝੋਲੇ ਭਰ ਲਓ, ਝੋਲੇ ਭਰ ਲਓ, ਝੋਲੇ ਝੋਲੇ ਛੇ।
ਓਏ ਹੋਏ ਹੋਏ, ਉਹ ਲੈ ਜਾਓ, ਲੈ ਜਾਓ। ਆਹ ਦੇਖੋ 600 ਰੁਪਏ। ਦੁਕਾਨ ਬੰਦ ਕਰਦੇ ਕਰਦੇ ਵੀ ਜਿਹੜੇ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰਨਗੇ, 21 ਭੈਣ ਭਰਾਵਾਂ ਨੂੰ 6 ਸੂਟ ਐਦਾਂ ਦੇ 6-600 ਦੇ ਸੂਟ ਫ੍ਰੀ ਭੇਜਾਂਗੇ।
ਲਓ ਜੀ।
ਤੁਸੀਂ ਕਿਸੇ ਵੀ ਦੁਕਾਨਦਾਰ ਕੋਲ ਚਲੇ ਜਾਣਾ, ਘਰ ਲਈ ਸੂਟ ਲੈਣਾ, ਤੁਹਾਨੂੰ 550 600 ਰੁਪਏ ਦਾ ਚੁੰਨੀ ਪਿਓਰ ਨਾਲ ਸੂਟ ਮਿਲਣਾ, ਇੱਥੇ ਮਿਲਣਾ 300 ਰੁਪਏ ਦਾ। ਸੋਨਾ ਚਾਂਦੀ 1300 ਰੁਪਏ ਦਾ ਸੂਟ ਆ ਬਾਜ਼ਾਰ 'ਚ। ਆਹ ਦੇਖੋ ਜੀ 900 ਰੁਪਏ ਦੋ ਕਰਤੇ ਆ ਬਾਈ ਦਾ।
ਜਿਹੜਾ ਬਾਜ਼ਾਰ 'ਚ 1500-1500 ਦਾ ਇੱਕ ਮਿਲਦਾ, ਇੱਥੇ 500 ਦਾ ਇੱਕ, 1000 ਦੇ ਦੋ ਕਰਤੇ ਆ।
ਕੀ ਮਹਿੰਗਾ ਕੱਪੜਾ ਬਾਜ਼ਾਰ 'ਚ, ਸਸਤਾ ਬਾਬੇ ਦੀ ਹੱਟੀ ਤੇ ਮਿਲਣਾ ਕਿੰਨੇ ਦਾ ਭਾਈ? 600 ਰੁਪਏ ਦਾ ਸੂਟ ਆ, ਲੈ ਜਾ 600 ਰੁਪਏ ਦਾ।
ਫੜ ਲਓ, ਫੜ ਲਓ, ਫੜ ਲਓ, ਲੈ ਲਓ। ਹੁਣ ਆਹ ਤੁਸੀਂ ਬੀਬੀਆਂ ਦੇ ਚਿਹਰੇ ਚੈੱਕ ਕਰ ਲਓ, ਇਦਾਂ ਸਿਨੇਮੇ 'ਚ ਜਾਣ ਲੱਗਿਆ ਖੁਸ਼ ਨਹੀਂ ਹੁੰਦੀਆਂ ਜਿੱਦਾਂ ਬਾਬੇ ਦੀ ਹੱਟੀ ਜਾ ਕੇ ਖੁਸ਼ ਹੋ ਗਈਆਂ।
ਹਾਈ ਕਲਾਸ ਚੀਜ਼ ਆ ਲੈ ਚੁੰਨੀ, ਇਹਨਾਂ ਨੇ ਰੇਟ ਵੀ ਨਹੀਂ ਪੁੱਛਿਆ, ਮੈਂ ਹੋਰ ਸਸਤਾ ਕਰਤਾ, 900 ਦੇ ਦੋ ਕਰਤੇ।
ਹਾਂ ਹਾਂਜੀ, ਹਾਂ
ਭਾਜੀ ਮਾਲ ਦੁਬਈ ਦਾ ਤੇ ਜਿਹੜਾ ਮੰਗਦਾ ਸਿਰਫ ਉਹਨੂੰ ਹੀ ਦਈਦਾ।
ਸਾਡੇ ਆ ਲੈ ਹਾਂ
ਵਿਆਹ ਸ਼ਾਦੀਆਂ ਲਈ ਸਪੈਸ਼ਲ ਪੀਸ ਜਾਗੋ ਲਈ ਆਹ ਸੂਟ 2500 ਰੁਪਏ ਦਾ ਬਾਜ਼ਾਰ 'ਚ, 1300 ਦੇ ਦੋ ਦਾਂਗੇ, ਜਿਹੜਾ ਮਰਜ਼ੀ ਚੱਕੀ ਚਲੋ। 650 ਰੁਪਏ, 650 ਰੁਪਏ 'ਚ ਆਹ ਲੜਾਈ ਹੋ ਗਈ ਸੂਟਾਂ ਦੀ, ਚੱਕ ਲਓ।
ਲਓ ਬਈ, 650 ਦੇ ਵਿੱਚ ਕਰਤਾ। ਆ ਲਓ, ਚੱਕ ਲਓ, ਚੱਕ ਲਓ। ਦੇਖੋ ਮੀਂਹ ਪੈ ਗਿਆ ਸੂਟਾਂ ਦਾ।
ਆਹ ਦੇਖੋ ਦੁਪੱਟਾ ਕਢਾਈ ਕੀਤਾ ਹੋਇਆ, 650 ਰੁਪਏ ਲੈ ਜਾਓ ਘਰ।
ਵੇਲੇ ਪੰਜਾਬ 'ਚ ਸਾਰੇ ਦੁਕਾਨਦਾਰ ਵਿਹਲੇ ਬੈਠੇ ਆ, ਪਰ ਬਾਬੇ ਦੇ ਮੇਲੇ ਲੱਗੇ ਆ। ਮੇਲੇ ਲੱਗੇ ਕਿਉਂ? ਰੇਟ ਘੱਟ ਆ।
ਆਹ ਦੇਖੋ ਭਾਜੀ 3500-3500 ਵਾਲੇ ਸੂਟ ਐਦਾਂ ਦੇ ਹੈਵੀ ਦੁਪੱਟੇ ਫੋਰ ਸਾਈਡ ਅਸੀਂ 600 ਰੁਪਏ ਦੇ ਰਹੇ ਹਾਂ। ਆਹ ਲੈ ਜਾਓ ਕੱਪੜਾ 600 ਰੁਪਏ 'ਚ,
ਆਹ ਦੇਖੋ ਢੇਰ ਲੱਗ ਗਿਆ ਕੱਪੜੇ ਦਾ, ਫ੍ਰੀ ਦੇ ਭਾਅ ਕੱਪੜਾ ਦੇਈ ਜਾਂਦੇ ਬਾਬੇ ਦੀ ਹੱਟੀ। ਬੀਬੀਆਂ ਨੇ ਝੋਲੇ ਭਰ ਲਏ, ਖੁਸ਼ ਹੋ ਗਏ ਸਾਰੇ। ਤੁਸੀਂ ਵੀ ਆ ਜਾਓ ਛੇਤੀ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਵੱਡੇ ਫਾਇਦੇ ਹੋਣੇ ਆ।
600। ਆਹ ਦੇਖੋ ਲਿਖਿਆ ਪਿਆ ਨੋ ਰਿਟਰਨ ਤੇ ਨੋ ਰਿਫੰਡ, ਬਾਬੇ ਦੀ ਹੱਟੀ 15 ਤਰੀਕ ਨੂੰ ਬੰਦ।
ਅੱਜ
700-700 800-800 ਵਾਲੇ ਸੂਟ ਆ ਦੇਖੋ, ਆਪਾਂ ਦੇ ਰਹੇ ਹਾਂ ਸਿਰਫ 300 ਰੁਪਏ ਚ ਕਢਾਈ ਕੀਤੇ ਹੋਏ। ਆ ਜਿਹੜਾ ਮੁੰਡੇ ਦੇ ਹੱਥ 'ਚ 1500 ਦਾ ਇੱਕ ਸੂਟ ਆ, ਆਪਾਂ 1000 ਦੇ ਦੋ ਕਰਤੇ ਆ। ਚੁੰਨੀ ਪੂਰੀ ਭਾਰੀ ਆ, ਹਾਈ ਕਲਾਸ ਪੀਸ ਨੇ। 5 ਮੀਟਰ ਸੂਟ 100 ਰੁਪਏ ਦਾ ਦੇ ਰਹੇ ਆ, 100 ਰੁਪਏ ਦਾ 5 ਮੀਟਰ। ਆ ਲੋ ਜੀ, 125 ਰੁਪਏ ਦਾ ਸੂਟ ਕੋਟਨ ਸ਼ਿਫੋਨ ਦਾ ਕਰਤਾ, ਕੱਪੜਾ ਵੀ ਪੂਰਾ। 250 ਰੁਪਏ ਦਾ ਸੂਟ ਬਾਜ਼ਾਰ 'ਚ ਆਪਾਂ 250 ਦੇ ਦੋ ਕਰਤੇ ਆ। ਪਿਓਰ ਗਿਜ਼ਾ ਦੇ, ਕੋਈ ਦਿੰਦਾ 500, ਕੋਈ ਦਿੰਦਾ 550, ਆਪਾਂ ਦੇਣਾ ਇੱਕ ਨਾਲ ਇੱਕ ਫ੍ਰੀ। 1000 ਦੇ 4, 120 ਰੁਪਏ ਮੀਟਰ ਦਾ ਕੱਪੜਾ ਆ। ਆ ਲੋ 650 ਦੇ ਦੋ ਲੈ ਜਾਓ ਭਾਜੀ। ਸੋਨਾ ਚਾਂਦੀ 1300 ਰੁਪਏ ਦਾ ਸੂਟ ਆ ਬਾਜ਼ਾਰ 'ਚ। ਆਹ ਦੇਖੋ ਜੀ, 900 ਰੁਪਏ ਦੋ ਕਰਤੇ ਆ ਭਾਜੀ। ਤੁਸੀਂ ਕਿਸੇ ਵੀ ਦੁਕਾਨਦਾਰ ਕੋਲ ਚਲੇ ਜਾਣਾ, ਘਰ ਲਈ ਸੂਟ ਲੈਣਾ, ਤੁਹਾਨੂੰ 550 600 ਰੁਪਏ ਦਾ ਚੁੰਨੀ ਪਿਓਰ ਨਾਲ ਸੂਟ ਮਿਲਣਾ। ਇੱਥੇ ਮਿਲਣਾ 300 ਰੁਪਏ ਦਾ। ਕੱਲ 5000 ਦਾ ਸੂਟ।
5000 ਦਾ ਸੂਟ,
ਬਿਲਕੁਲ ਭਾਜੀ, ਹੁਣ 4000 ਦਾ ਕਰਤਾ ਆ। ਆ ਲੋ।
4000 ਦਾ ਸੂਟ ਕਰਤਾ
ਬਿਲਕੁਲ ਭਾਜੀ, ਇਹਦੇ ਨਾਲ ਇੱਕ ਨਾ ਇੱਕ ਫ੍ਰੀ ਕਰਤਾ ਆ। ਜਿੱਥੇ ਮਰਜ਼ੀ ਟਰਾਈ ਕਰ ਲਓ, ਆਹ ਸੂਟ 5000 ਦਾ, 4000 ਬਾਜ਼ਾਰ ਵੇਚ ਰਿਹਾ, ਆਪਾਂ ਦੋ ਦੇ ਦੇਣੇ ਦੋ।
ਜੀ।
ਆਹ ਦੇਖੋ ਚੀਜ਼ਾਂ, ਇੱਕ ਨਾਲ ਇੱਕ ਸੂਟ ਫ੍ਰੀ ਕਰਦਾ, 1000 ਰੁਪਏ ਦੇ ਦੋ ਕਰਤੇ ਆ ਜੀ। ਚੀਜ਼ਾਂ ਦੇਖੋ ਹੈਂਡ ਵਰਕ ਦੀਆਂ, ਹਾਈ ਕਲਾਸ ਪੀਸ। ਆਹ ਚੱਕੋ ਬਾਬੇ ਦੀ ਹੱਟੀ ਤੋਂ 500 ਰੁਪਏ ਦਾ ਸੂਟ। ਆਹ ਦੇਖੋ ਸੂਟ 2500 ਦਾ, ਚੁੰਨੀ ਚਣਾਉਣ ਦੀ ਨਾਲ ਹੈ, ਉਹ ਵੀ ਫੁੱਲ ਪਿਓਰ ਆ। ਸਾਈਜ਼ ਦੇਖ ਲਓ ਰੰਗ ਭਾਜੀ ਚਾਰ ਦਾਂਗਾ, ਰੇਟ ਦਾਂਗਾ 600 ਰੁਪਏ ਦਾ ਸੂਟ ਭਾਜੀ।
ਜੀ।
ਮਹਿੰਗਾ ਕਪੜਾ ਬਾਜ਼ਾਰ 'ਚ, ਸਸਤਾ ਬਾਬੇ ਦੀ ਹੱਟੀ ਤੇ ਮਿਲਣਾ ਕਿੰਨੇ ਦਾ ਭਾਈ? 600 ਰੁਪਏ ਦਾ ਸੂਟ 2500 ਵਾਲਾ।
ਆ ਲਓ।
ਆਹ ਲਓ 600 ਰੁਪਏ ਪੂਰੇ ਪੰਜਾਬ 'ਚ। ਆਹ ਦੇਖੋ 1800 ਦਾ ਬੁਟੀਕ ਦਾ ਪੀਸ। ਆਹ ਲਓ ਚੁੰਨੀ ਦੇਖੋ ਨਾਲ ਡਿਜ਼ਾਈਨਰ ਕਾਟਨ ਦਾ ਸੂਟ।
ਹਾਂ,
ਓਏ ਹੋਏ ਹੋਏ, ਕਮਾਲ ਕਰਤੀ। 650 ਰੁਪਏ, 1900 ਰੁਪਏ ਦਾ ਸੂਟ।
ਸਾਡੇ ਕੋਲੋਂ 1000 ਦਾ ਲੈ ਜਾਓ।
ਨਹੀਂ ਨਹੀਂ, 650 ਰੁਪਏ ਭਾਜੀ ਦੇਤਾ। ਹੈਂਡ ਵਰਕ, ਕੀ ਬਾਤ ਹੈ, ਕੰਮ ਦੇਖੋ ਭਾਜੀ। ਆ ਵੀ ਲੋ ਚੁੰਨੀ ਨਾਲ 650 ਰੁਪਏ ਦਾ ਸੂਟ। ਆਹ ਦੇਖੋ 650 ਰੁਪਏ ਭਾਜੀ, ਚੀਜ਼ ਦੇਖੋ ਬਣੀ ਹੋਈ, ਕਢਾਈ ਕੀਤੇ ਹੋਏ ਪੀਸ।
ਡਿਜ਼ਾਈਨ ਦੇਖੀ ਜਾਓ ਤੁਸੀਂ। ਹਾਂ ਹਾਂ ਹਾਂਜੀ, ਪੇਂਟ ਵਾਲਾ।
ਆਹ ਲੋ ਜੀ ਪੀਸ ਦੇਖੋ 1295 ਵਾਲਾ। ਆ ਵੀ ਮੇਰੀਆਂ ਭੈਣਾਂ ਵਾਸਤੇ 650 ਆ। 650 ਚ 25-2500 ਵਾਲੇ ਕਰਤੇ ਆ।
ਲਓ।
ਮੇਰੀ ਭੈਣ ਨੇ 650 ਦੇ ਨਾਂ ਤੇ ਹੀ ਸੁਣ ਲੈ ਚੱਕ ਲਿਆ, ਪਰ ਆਪਾਂ 650 ਦਾ ਨਹੀਂ ਦੇਣਾ, 600 ਦਾ ਦੇਣਾ।
ਹਾਂ ਹਾਂ,
ਆਹ ਦੇਖੋ ਸੂਟ, ਆ ਲੋ ਲੈ ਜਾਓ 1100 ਦੇ ਦੋ ਲੈ ਜਾਓ।
550 ਦਾ ਸੂਟ।
ਐਦਾਂ ਦਾ ਸੂਟ ਦੇਖੋ, ਆਹ ਚੀਜ਼ ਦੇਖੋ 1200 ਦੇ ਦੋ।
ਹਾਂ, 600 ਚ।
ਸਿਲਕ ਦਾ ਸੂਟ ਗੋਟਾ ਪੱਤੀ ਨਾਲ, ਚੁੰਨੀ ਨਾਲ 500 ਰੁਪਏ ਦਾ।
ਹੂੰ
ਆਹ ਦੇਖੋ ਦੁਪੱਟਾ ਕਢਾਈ ਕੀਤਾ ਹੋਇਆ, 650 ਰੁਪਏ ਲੈ ਜਾਓ।
ਹੂੰ ਦੇ ਕੰਮ।
ਆਰੀ ਦਾ ਕੰਮ 1900 ਦਾ ਸੂਟ 650 ਰੁਪਏ ਕਰਤਾ, ਲੈ ਜਾਓ ਭਾਜੀ। ਆਹ ਭੈਣ ਭਰਾ ਬਾਜ਼ਾਰੋਂ ਦੇਣ ਲੈਣ ਲਈ ਸੂਟ ਲੈ ਰਹੇ ਅੱਜ ਦੀ ਡੇਟ ਤੇ, ਕੋਈ ਦਿੰਦਾ 700 ਦਾ, ਕੋਈ ਦਿੰਦਾ 800 ਦਾ, ਅਸੀਂ ਕਰਦਾ 250 ਦਾ।
ਹਾਂਜੀ। ਹੂੰ
ਫੋਟੋ ਵਾਲੇ ਆਰਟੀਕਲ ਬ੍ਰਾਂਡਡ ਮਿਲਣਾ, ਠੀਕ ਹੈ ਜੀ।
ਹੂੰ
ਆਪਾਂ 600 ਦੇ ਦੋ ਦੇ ਰਹੇ ਹਾਂ, 500 ਦਾ ਇੱਕ ਹੈ ਬਾਜ਼ਾਰ 'ਚ।
ਹੁਣ ਆਹ ਦੇਖੋ।
ਸਪੈਸ਼ਲ ਪੀਸ ਜਾਗੋ ਲਈ ਆਹ ਸੂਟ 2500 ਰੁਪਏ ਦਾ ਬਾਜ਼ਾਰ 'ਚ, 1300 ਦੇ ਦੋ ਦਾਂਗੇ।
ਹੂੰ
ਸੁਪਰ ਡੂਪਰ ਹਿੱਟ ਸੂਟ ਨੇ, ਹਾਈ ਕਲਾਸ ਚੀਜ਼ਾਂ ਐਦਾਂ ਦੇ ਦੁਪੱਟੇ ਨਾਲ 15-1500 ਵਾਲੇ ਕਰਤੇ 650 ਰੁਪਏ। ਆਹ ਚੱਕੋ ਜੀ ਸੂਟ ਦੇਖੋ, ਆਹ ਲੋ ਜਿਹੜਾ ਮਰਜ਼ੀ ਚੱਕੀ ਚਲੋ, 650 ਰੁਪਏ।
ਓਏ ਓਏ, 650, 650, ਲੈ ਜਾਓ, ਲੈ ਜਾਓ, ਲੈ ਜਾਓ।
ਉਹ ਦੇਖੋ ਜੀ, ਲੈ ਜਾਓ 650 ਲੈ ਜਾਓ। ਆਹ ਲੋ ਜੀ 600 ਰੁਪਏ ਦੋ, ਚੱਕ ਲਓ ਜੀ 600 ਰੁਪਏ 600 ਰੁਪਏ।
ਓਏ ਹੋਏ ਹੋਏ ਹੋਏ, ਉਹ 6 600, 6
ਆਹ ਦੇਖੋ ਭਾਜੀ, 35 3500 ਵਾਲੇ ਸੂਟ, ਐਦਾਂ ਦੇ ਹੈਵੀ ਦੁਪੱਟੇ, ਫੋਰ ਸਾਈਡ। ਆ ਵਿਆਹ ਲਈ ਕੱਪੜਾ ਲੈਣਾ, ਇਹ ਭੈਣ ਭਰਾ ਲਫਾਫੇ ਭਰ ਰਹੇ ਆ। ਆਹ ਦੇਖੋ, ਅਸੀਂ 600 ਰੁਪਏ ਦੇ ਰਹੇ ਆ। ਆਹ ਲੈ ਜਾਓ, ਆਹ ਲੋ, 35 3500 ਵਾਲੇ ਲੱਖਾਂ ਕਰੋੜਾਂ ਦਾ ਕੱਪੜਾ ਇਹ ਕੌਡੀਆਂ ਦੇ ਭਾਅ ਕਰਤਾ। ਦੇਖੋ, ਆਹ ਦੇਖੋ ਪੀਸ, ਆਹ ਚੀਜ਼ ਦੇਖੋ ਬਣੀ ਹੋਈ, ਘੇਰਾ, ਗਲਾ, ਬਾਜੂ, ਦੁਪੱਟਾ ਨਾਲ 6500 ਦਾ ਸੂਟ 600 ਰੁਪਏ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆ ਜਾਓ ਐਤਵਾਰ ਤੱਕ ਵੱਡੇ ਮੇਲੇ JAMSHER KHAS ਬਾਬੇ ਦੀ ਹੱਟੀ।
ਬਿਲਕੁਲ ਜੀ, ਬਿਲਕੁਲ ਜੀ।
ਲਟਾ ਲੈਣਾ ਸਾਰਾ ਕੁਝ।